ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਲੀਜ਼ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਵੀਡੀਓ ਨੂੰ ਜਿਹੜਾ ਉਹ ਫੁੱਲ ਵਾਚ ਕਰਿਆ ਕਰੋ ਤਾਂ ਕਿ ਕੋਈ ਵੀ ਸੂਟ ਤੁਹਾਡਾ ਦੇਖਣ ਕੰਨੀਓਂ ਮਿਸ ਨਾ ਹੋਵੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ RAmtex ਸੂਟ ਤੇ jorjet ਦੇ ਸੂਟ, ਵਿਸਕੋਸ jorjet ਦੇ ਸੂਟ। RAmtex ਤੇ ਵਿਸਕੋਸ jorjet ਦੇ ਸੂਟ ਆ। ਇਹ ਵਾਲਾ ਸੂਟ ਆ ਜਿਹੜਾ ਫਸਟ ਸੂਟ ਆ, ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਾਟਨ ਦੇ ਉੱਪਰ RAmtex ਦਾ ਸੂਟ ਆ। ਐਦਾਂ ਨੇੜੇ ਤੋਂ ਦੇਖੋ, ਇਹ ਵਾਲਾ ਜਿਹੜਾ ਇਹਦਾ ਗਲਾ ਵਰਕ ਕੀਤਾ ਹੋਇਆ ਸਾਰਾ ਉੱਪਰ, ਇਹ ਵਾਲਾ ਜਿਹੜਾ ਇਹਦਾ ਪ੍ਰਿੰਟ ਆ ਜਾਂਦਾ ਇੱਥੇ ਤੱਕ। ਇਹ ਦੇਖੋ, ਇਹ RAmtex ਦਾ ਸੂਟ ਆ, ਕਾਟਨ ਦਾ ਸੂਟ ਆ, ਇਹ ਮੈਚਿੰਗ ਸੂਟ ਆ। ਇਹਦੇ ਨਾਲ ਦੀ ਸੇਮ ਕਲਰ ਦੀ ਬਾਟਮ ਆਏਗੀ, ਪਲੇਨ ਮੈਚਿੰਗ ਸੂਟ ਆ ਇਹ। ਆਹ ਵਾਲੀ ਇਹਦੇ ਨਾਲ ਬਾਟਮ ਆਏਗੀ, ਤਿੰਨ ਮੀਟਰ ਬਾਟਮ ਆਏਗੀ ਜੀ। RAmtex ਦਾ ਇਹ ਸੂਟ ਆ, ਇਹਦੀ ਕੋਈ ਕੰਪਲੇਨ ਨਹੀਂ ਹੈਗੀ। ਗਲਾ ਇਹਦਾ ਵਰਕ ਕੀਤਾ ਹੋਊਗਾ, ਪ੍ਰਿੰਟ ਸਾਰੀ ਸ਼ਰਟ ਦੇ ਵਿੱਚ ਆਏਗਾ। ਦੁਪੱਟਾ ਜਿਹੜਾ, ਇਹ ਬੈਕ ਵੀ ਇਹਦੀ ਸੇਮ ਪ੍ਰਿੰਟ ਆਏਗੀ, ਆਹ ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਉੱਪਰ ਆ ਜਿਹੜੀ ਉਹ ਬੈਕ ਆ ਜਾਂਦੀ ਆ, ਜਿਹੜੀ ਆ ਸਾਈਡਾਂ ਨੂੰ ਜਾ ਰਹੀ ਆ, ਇਹ ਵਾਲੀਆਂ ਇਹਦੀਆਂ ਬਾਜੂ ਪ੍ਰਿੰਟ ਨੇ ਜੀ। ਆਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਆਹ ਵਾਲਾ ਜਿਹੜਾ ਇਹ ਬਾਜੂ ਆ ਗਈ ਪ੍ਰਿੰਟ, ਇਹ ਉੱਪਰ ਕੇ ਬੈਕ ਆ ਜਾਂਦੀ ਆ। ਸੇਮ ਬੈਕ ਆ, ਸੇਮ ਫਰੰਟ ਆ ਜੀ। ਫਰੰਟ ਦੇ ਉੱਪਰ ਗਲਾ ਜਿਹੜਾ ਉਹ ਵਰਕ ਕੀਤਾ ਹੋਇਆ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਇਹ ਪਿਓਰ ਦਾ ਰੱਖਿਆ ਹੋਇਆ। ਇਹ ਵਾਲਾ ਇਹਦੇ ਨਾਲ ਦੁਪੱਟਾ ਗਾ ਪਿਓਰ ਦਾ। RAmtex ਦਾ ਸੂਟ ਆ, ਸਿਰਫ ਅਠਾਰਾਂ ਸੌ ਰੁਪਏ ਦਾ ਲੱਗੇਗਾ ਜੀ। ਇਹ ਇਕੱਲਾ ਪੀਸ ਰਹਿੰਦਾ ਗਾ, ਸਿੰਗਲ ਪੀਸ ਹੈ ਜੀ ਸਾਡੇ ਕੋਲ। ਜੇ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਉੱਪਰ ਦਿੱਤੇ ਨੰਬਰ ਤੇ। ਇਹ RAmtex ਦਾ ਸੂਟ ਆ, ਪ੍ਰਾਈਸ ਇਹਦਾ ਸਿਰਫ ਅਠਾਰਾਂ ਸੌ ਰੁਪਏ ਰਹੇਗਾ, ਸਿੰਗਲ ਪੀਸ ਹੈ ਸਾਡੇ ਕੋਲ। ਨੈਕਸਟ ਸੂਟ ਵੀ RAmtex ਤੇ ਆਏਗਾ। ਆ ਤੁਸੀਂ ਚੈੱਕ ਕਰੋ ਮਹਿਰੂਨ ਕਲਰ ਦਾ। ਨੈਕਸਟ ਸੂਟ ਹੈਗਾ ਆਪਣਾ ਮਹਿਰੂਨ ਕਲਰ ਦਾ, RAmtex ਦਾ ਸੂਟ ਆ। ਐਦਾਂ ਹਾਈਲਾਈਟ ਕੀਤਾ ਹੋਇਆ ਤੁਹਾਨੂੰ ਦਿਸ ਰਿਹਾ ਉਹ, ਆ ਦੇਖੋ, ਐਦਾਂ ਹਾਈਲਾਈਟ ਕੀਤਾ ਹੋਇਆ ਸਾਰਾ ਸੂਟ, ਫਰੰਟ ਫਰੰਟ ਦੇਖੋ ਮੋਰ ਪੱਕੀ ਲੱਗੀ ਹੋਈ ਆ। ਇਹ RAmtex ਦਾ ਸੂਟ ਆ, ਕੋਈ ਇਹਦੇ ਵਿੱਚ ਐ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਐਵੇਂ ਕਹੀ ਜਾਂਦੇ ਆ। RAmtex ਦਾ ਸੂਟ ਰਹੂਗਾ ਇਹ, ਮਹਿਰੂਨ ਕਲਰ ਦਾ ਸੂਟ ਆ ਇਹ। ਇਹਦੇ ਨਾਲ ਪਲੇਨ ਬਾਟਮ ਲੱਗੀ ਹੋਈ ਹੈ। ਮੈਂ ਮੈਚਿੰਗ ਸੂਟ ਆ, ਤਿੰਨ ਮੀਟਰ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਮਸਲੀਨ ਦਾ ਇਹਨਾਂ ਇਹਦੇ ਨਾਲ ਜਿਹੜਾ ਮਹਿਰੂਨ ਕਲਰ ਦਾ ਦੁਪੱਟਾ ਗਾ। ਫੋਰ ਸਾਈਡ ਇਹਦੀ ਸੇਮ ਲੇਸਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਇਹ ਵਾਲਾ RAmtex ਦਾ ਸੂਟ ਆ ਜਾਊਗਾ। ਇੱਦਾਂ ਦੁਪੱਟਾ ਜਿਹੜਾ ਉਹ ਪ੍ਰਿੰਟਡ ਆਏਗਾ, ਪਿਓਰ ਮਸਲੀਨ ਦਾ ਗਾ। ਜਿਹੜਾ ਪ੍ਰਾਈਸ ਹੈ ਇਹਦਾ ਜਿਹੜਾ ਉਹ ਚੌਵੀ ਸੌ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ। ਜਿਹੜਾ ਆਪਣਾ ਆਰਡਰ ਨੰਬਰ ਆ ਉਹ ਤਿਰਾਸੀ ਛੇ ਸੌ ਛੇ ਤਰਵੰਜਾ ਸੱਤ ਸੌ ਚੁਤਾਲੀ ਵਾਲੇ ਤੇ ਤੁਸੀਂ ਮੈਸੇਜ ਕਰਨਾ ਗਾ। ਨੈਕਸਟ ਸੂਟ ਆ ਜਿਹੜਾ ਇਹ ਲਾਈਟ ਪੀਚ ਜਿਹਾ ਕਲਰ ਆ ਜਾਂਦਾ ਗਾ। ਇੱਦਾਂ ਪ੍ਰਿੰਟਿੰਗ ਬਣੀ ਹੋਈ ਹੈ ਇਹਦੇ 'ਚ। ਵਿਸਕੋਸ jorjet ਦਾ ਸੂਟ ਆ ਇਹ, ਵਿਸਕੋਸ jorjet ਦਾ ਇਹ ਸੂਟ ਹੈਗਾ। ਇੱਦਾਂ ਪ੍ਰਿੰਟਿੰਗ ਬਣੀ ਹੋਈ ਆ, ਬਿਲਕੁਲ ਸੌਫਟ ਆ, ਬਿਲਕੁਲ ਹਲਕੀ ਤੋਂ ਹਲਕੀ ਵੀ jorjet ਆ ਇਹ। ਇਹਦੇ ਨਾਲ ਪਿਓਰ ਦੀ ਆ ਜਿਹੜੀ ਉਹ ਬਾਟਮ ਲੱਗੀ ਹੋਈ ਆ, ਤਿੰਨ ਮੀਟਰ ਆਪਣੀ ਬਾਟਮ ਰਹੇਗੀ। ਇਹ ਵਾਲੀ ਦੇਖੋ ਤੁਸੀਂ, ਇਹਦੇ ਨਾਲ ਬਾਟਮ ਰਹੇਗੀ ਪਿਓਰ ਦੀ, ਇਹਦੇ ਨਾਲ ਬਾਟਮ ਲੱਗੀ ਹੋਈ ਆ। ਵਿਸਕੋਸ jorjet ਦਾ ਦੁਪੱਟਾ ਹੈਗਾ ਇਹਦੇ ਨਾਲ। ਆਹ ਵਾਲਾ ਇਹਦੇ ਨਾਲ ਵਿਸਕੋਸ jorjet ਦਾ ਦੁਪੱਟਾ ਆ ਜਾਂਦਾ ਗਾ। ਸੇਮ ਕਲਰ ਵੀਡੀਓ ਦੇ ਵਿੱਚ ਆ ਰਿਹਾ ਤੁਹਾਨੂੰ। ਵਿਸਕੋਸ jorjet ਦਾ ਇਹਦੇ ਨਾਲ ਦੁਪੱਟਾ, ਇਹ ਵਿਸਕੋਸ jorjet ਦਾ ਪੂਰਾ ਟੋਟਲੀ ਸੂਟ ਆ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੱਚੀ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਸੂਟ ਵੀ ਆਪਣਾ RAmtex ਦੇ ਆ। ਇਹ ਵਾਲਾ ਸੂਟ ਆ ਜਿਹੜਾ ਇਹ ਪਰਪਲ ਜਿਹਾ ਸ਼ੇਡ ਆ ਜਾਂਦਾ, ਪਰਪਲ ਸ਼ੇਡ ਦਾ ਇਹ ਸੂਟ ਆ ਜਾਂਦਾ। ਇਦਾਂ ਨਿੱਕੇ ਵਿੱਚ ਥੋੜਾ ਬਹੁਤ ਥ੍ਰੈਡ ਵਰਕ ਹੋਇਆ ਹੋਇਆ। ਹਾਂ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਵਿੱਚ ਵਿੱਚ ਵਰਕ ਹੋਇਆ ਹੋਇਆ, ਘੇਰੇ ਤੇ ਵਰਕ ਆਊਗਾ। ਜਿਹੜਾ ਇਹਦਾ ਇਹ ਕਾਟਨ ਲੇਲਨ ਤੇ ਆ ਜਾਂਦਾ, RAmtex ਦਾ ਇਹ ਸੂਟ ਰਹੇਗਾ ਜੀ। ਇਹਦੇ ਨਾਲ ਜਿਹੜੀ ਬਾਟਮ ਆ ਉਹ ਪਰਪਲ ਸ਼ੇਡ ਦੀ ਆਏਗੀ, ਤਿੰਨ ਮੀਟਰ ਇਹਦੀ ਬਾਟਮ ਹੋਏਗੀ। ਇੱਦਾਂ ਚੈੱਕ ਬਣਿਆ ਹੋਇਆ, ਫਰੰਟ ਦੇ ਉੱਪਰ ਕਿਤੇ ਕਿਤੇ ਐ ਫੁਲਾਰ ਦਿੱਤੇ ਹੋਏ ਆ ਵਰਕ ਦੇ। RAmtex ਦੇ ਵਿੱਚ ਇਹ ਸੂਟ ਰਹੇਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਮਸ ਪਿਓਰ ਮਸਲੀਨ ਦਾ ਰਹੇਗਾ। ਜਿਹੜਾ ਦੁਪੱਟਾ ਗਾ ਉਹ ਸੇਮ ਪ੍ਰਿੰਟ ਕੀਤਾ ਹੋਇਆ, ਫੋਰ ਸਾਈਡ ਲੇਸਿਸ ਦਿੱਤੀ ਹੋਈ ਆ।
ਆਹ ਦੇਖੋ, ਤੁਸੀਂ ਨੇੜੇ ਤੋਂ ਚੈੱਕ ਕਰੋ, ਇਹ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਐਦਾਂ ਪ੍ਰਿੰਟ ਦੁਪੱਟਾ ਹੈਗਾ ਪਿਓਰ ਮਸਲੀਨ ਦਾ। ਇਹਦਾ ਦੁਪੱਟਾ ਜਿਹੜਾ ਉਹ ਵੀ ਢਾਈ ਮੀਟਰ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਸਤਾਈ ਸੌ ਪੰਜਾਹ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਇਹਦੀ ਫ੍ਰੀ ਰਹੇਗੀ। ਨੈਕਸਟ ਸੂਟ ਆ ਜਾਂਦਾ ਹੈਗਾ ਇਹ ਵਿਸਕੋਸ ਜੋਰਜੱਟ ਦੇ ਉੱਪਰ ਆ। ਇਹ ਵਾਲਾ ਸੂਟ ਆ ਜਿਹੜਾ ਇਹ ਵਿਸਕੋਸ ਜੋਰਜੱਟ ਦੇ ਉੱਪਰ ਆ। ਇਦਾਂ ਆਰੀ ਵਰਕ ਹੋਇਆ ਹੋਇਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਇਦਾਂ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਵਿੱਚ। ਬੈਕ ਫਰੰਟ ਸੇਮ ਆਏਗਾ ਜੀ। ਬੈਕ ਤੇ ਵੀ ਆਰੀ ਵਰਕ ਹੋਏਗਾ ਤੇ ਫਰੰਟ ਤੇ ਵੀ ਹੋਏਗਾ। ਜਿਹੜੀ ਇਹਦੇ ਨਾਲ ਬਾਟਮ ਆ ਗਈ, ਉਹ ਬਲੂ ਕਲਰ ਦੀ ਲੱਗੀ ਹੋਈ ਆ। ਇਹ ਪਿਓਰ ਸਿਲਕ ਦੀ ਲੱਗੀ ਹੋਈ ਹੈ ਜੀ ਇਹਦੇ ਨਾਲ ਬਾਟਮ। ਜਿਹੜੀ ਬਾਟਮ ਆ, ਉਹ ਪਿਓਰ ਸਿਲਕ ਦੀ ਲੱਗੀ ਹੋਈ ਆ। ਬਾਟਮ ਦੇ ਉੱਪਰ ਸ਼ਰਟ ਦੀ ਬੇਸ ਨਾਲ ਦਾ ਥ੍ਰੈਡ ਦਾ ਵਰਕ ਕੀਤਾ ਹੋਊਗਾ। ਇਹ ਪੌਂਚਿਆਂ ਦੇ ਉੱਪਰ ਆ ਜਿਹੜਾ ਉਹ ਵਰਕ ਆ ਜਾਏਗਾ। ਪਿਓਰ ਸਿਲਕ ਦੀ ਇਹਦੇ ਨਾਲ ਬਾਟਮ ਆ। ਵਿਸਕੋਸ ਜੋਰਜੱਟ ਦੀ ਸ਼ਰਟ ਆ ਜਾਂਦੀ ਹੈ। ਵਿਸਕੋਸ ਜੋਰਜੱਟ ਦਾ ਹੀ ਇਹਦੇ ਨਾਲ ਦੁਪੱਟਾ ਆ ਜਾਂਦਾ ਗਾ। ਫੋਰ ਸਾਈਡ ਫਿਨਿਸ਼ਿੰਗ ਕੀਤੀ ਹੋਈ ਆ। ਬਲੂ ਕਲਰ ਦਾ ਸੂਟ ਆ ਜਾਂਦਾ ਇਹ। ਇਹਦਾ ਪ੍ਰਾਈਸ ਆ ਜਿਹੜਾ ਉਹ ਸਤਾਈ ਸੌ ਪੰਜਾਹ ਰੁਪਏ ਰਹੇਗਾ। ਇਹਦੇ ਵਿੱਚ ਆਪਣੇ ਸੇਮ ਪ੍ਰਿੰਟ ਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਆ ਜਿਹੜੇ ਉਹ ਅਵੇਲੇਬਲ ਨੇਗੇ। ਤੁਸੀਂ ਸੇਮ ਦੋ ਸੂਟ ਵੀ ਲੈ ਸਕਦੇ ਹੋ। ਪੋਲੀਥੀਨ ਚ ਬਦਲ ਆ ਦੇਖੋ, ਇਹ ਸੇਮ ਆ ਜੀ, ਸੇਮ, ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ। ਇਹਦੇ ਵਿੱਚ ਸਿਰਫ ਆਪਣੇ ਕੋਲੇ ਦੋ ਹੀ ਪੀਸ, ਬਸ ਦੋ ਸੂਟ ਆ ਜਿਹੜੇ ਉਹ ਅਵੇਲੇਬਲ ਨੇ। ਜੇ ਕਿਸੇ ਵੀ ਭੈਣ ਨੇ ਇੱਕੋ ਜਿਹੇ ਦੋ ਸੂਟ ਬਾਈ ਕਰਨੇ ਹੋਣ ਤਾਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਸਤਾਈ ਸੌ ਪੰਜਾਹ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਇਹਦੀ ਫ੍ਰੀ ਰਹੇਗੀ। ਵਿਸਕੋਸ ਜੋਰਜੱਟ ਦਾ ਇਹ ਸੂਟ ਹੈਗਾ। ਟਾਈ ਡਾਈ। ਨੈਕਸਟ ਸੂਟ ਆ ਜਿਹੜਾ ਉਹ ਟਾਈ ਡਾਈ ਤੇ ਰਹੇਗਾ। ਇਹ ਵਾਲਾ ਸੂਟ ਆ ਜਿਹੜਾ ਇਹ ਟਾਈ ਡਾਈ ਤੇ ਰਹੇਗਾ। ਇਹ ਵਾਲਾ ਸੂਟ ਆ ਜਿਹੜਾ ਔਰਗੈਂਜਾ ਟਾਈ ਡਾਈ ਤੇ ਰਹੇਗਾ ਸੂਟ। ਔਰਗੈਂਜਾ ਦੀ ਸ਼ਰਟ ਰਹੇਗੀ। ਇਹ ਵਾਲੀ ਹੈ ਜਿਹੜੀ ਇਹਦੀ ਪਿਓਰ ਸਿਲਕ ਦੀ ਹੈ ਜਿਹੜੀ ਉਹ ਬਾਟਮ ਰਹੇਗੀ। ਬਾਟਮ ਆ ਜਿਹੜੀ ਉਹ ਪਿਓਰ ਸਿਲਕ ਦੀ ਰਹੇਗੀ, ਔਰਗੈਂਜਾ ਦੀ ਸ਼ਰਟ ਰਹੇਗੀ। ਸੇਮ ਔਰਗੈਂਜਾ ਦਾ ਹੀ ਟਾਈ ਡਾਈ ਹੈ ਜਿਹੜਾ ਉਹ ਦੁਪੱਟਾ ਰਹੇਗਾ।
ਸੇਮ ਔਰਗੈਂਜਾ ਦਾ ਟਾਈ ਡਾਈ ਹੈ ਜਿਹੜਾ ਉਹ ਦੁਪੱਟਾ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਹਜ਼ਾਰ ਰੁਪਏ ਰਹੇਗਾ। ਸ਼ਿਪਿੰਗ ਇਹ ਸੂਟ ਦੀ ਲੱਗੂਗੀ ਜੀ। ਇਹ ਵਾਲੇ ਸੂਟ ਦੀ ਜਿਹੜੀ ਸ਼ਿਪਿੰਗ ਆ, ਉਹ ਤੁਹਾਡੀ ਲੱਗੂਗੀ। ਹਜ਼ਾਰ ਰੁਪਏ ਦਾ ਸਿਰਫ ਇਹ ਸੂਟ ਰਹੇਗਾ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਕਰ ਦਿਆ ਕਰੋ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ, ਤਾਂ ਕਿ ਤੁਹਾਡੇ ਸੂਟ ਆ ਜਿਹੜੇ ਉਹ ਜਲਦੀ ਬੁੱਕ ਹੋ ਸਕਣ। ਜੋ ਵੀ ਭੈਣ ਭਰਾ ਚੈਨਲ ਤੇ ਨੇ, ਨਵੇਂ ਨੇ ਚੈਨਲ ਤੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਹੈ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Thank you.